ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲਾਨਾ ਚਾਈਨੀ ਕਲਚਰਲ ਫੈਸਟੀਵਲ ਕੈਪੀਟਲਹਿੱਲ ਵਾਸ਼ਿੰਗਟਨ ਡੀ ਸੀ ਵਿਖੇ ਮਨਾਇਆ ਗਿਆ, ਜਿਸ ਵਿੱਚ ਨਾਚ, ਗੀਤ, ਮਿਊਜ਼ਿਕ, ਮਾਰਸ਼ਲ ਆਰਟ ਤੇ ਚਾਈਨੀ ਸਭਿਅਤਾ ਨੂੰ ਨੌਜਵਾਨਾਂ ਤੇ ਚੀਨੀ ਮੁਟਿਆਰਾਂ ਨੇ ਆਪਣੀਆਂ ਰੰਗ ਬਿਰੰਗੀਆਂ ਪੁਸ਼ਾਕਾਂ ਰਾਹੀਂ ਪ੍ਰਗਟਾਇਆ। ਵੱਖ-ਵੱਖ ਸਟਾਲਜ਼ ਰਾਹੀਂ ਚੀਨ ਦੇ ਪਿੰਡਾਂ, ਸਭਿਅਤਾ, ਕਲਚਰ ਤੇ ਇਤਿਹਾਸ ਨੂੰ ਦਰਸਾਇਆ ਗਿਆ, ਜਿਸ ਦੌਰਾਨ ਹਜ਼ਾਰਾਂ ਦੀ ਗਿਣਤੀ 'ਚ ਵੱਖ-ਵੱਖ ਕਮਿਊਨਿਟੀਜ਼ ਵੱਲੋਂ ਇਸ ਫੈਸਟੀਵਲ ਦਾ ਆਨੰਦ ਲਿਆ ਗਿਆ। ਇਸ ਦੌਰਾਨ ਚੀਨ ਦੀ ਚਾਹ ਮੁਫਤ ਪਿਆਈ ਗਈ, ਜੋ ਹਰੇਕ ਦੇ ਮਨ ਨੂੰ ਲੁਭਾ ਗਈ। ਜਿੱਥੇ ਇਹ ਫੈਸਟੀਵਲ ਪਿਆਰ, ਸ਼ਾਂਤੀ, ਆਪਸੀ ਸਾਂਝ ਤੇ ਮਾਨਵਤਾ ਦੇ ਏਕੇ ਨੂੰ ਪਕੇਰਿਆ ਗਿਆ, ਉੱਥੇ ਹੀ ਡਾਈਵਰਸਿਟੀ ਦਾ ਵੀ ਭਰਪੂਰ ਬੋਲਬਾਲਾ ਕਰ ਗਿਆ। ਇਸ ਫੈਸਟੀਵਲ ਨੇ ਹੋਰਨਾਂ ਕਮਿਊਨਿਟੀਆਂ ਨੂੰ ਵੀ ਸੁਨੇਹਾ ਦਿੱਤਾ ਕਿ ਉਹ ਵੀ ਅਜਿਹੇ ਫੈਸਟੀਵਲ ਕਰਕੇ ਆਪਣੇ ਕਲਚਰ ਤੇ ਸਭਿਅਤਾ ਨੂੰ ਸੰਸਾਰ ਦੀ ਰਾਜਧਾਨੀ ਵਾਸ਼ਿੰਗਟਨ ਡੀ ਸੀ ਵਿੱਚ ਪ੍ਰਗਟਾਵਾ ਕਰਨ ਤੇ ਮਾਨਵਤਾ ਦਾ ਸੰਦੇਸ਼ ਦੇਣ। ਇਸ ਮੌਕੇ ਚੀਨ ਦੇ ਅੰਬੈਸਡਰ ਐਕਸੀ ਫੰਗ, ਜੋ ਇਸ ਫੈਸਟੀਵਲ ਦੇ ਮੁੱਖ ਮਹਿਮਾਨ ਸਨ, ਉਹਨਾਂ ਕਿਹਾ ਕਿ ਸਾਡੇ ਅਮਰੀਕਾ ਨਾਲ ਮਜ਼ਬੂਤ ਸੰਬੰਧ ਨੇ। ਅਸੀਂ ਇੱਥੋਂ ਦੀ ਆਰਥਿਕਤਾ ਵਿੱਚ ਭਰਪੂਰ ਯੋਗਦਾਨ ਪਾ ਰਹੇ ਹਾਂ। ਸਾਡਾ ਕਲਚਰ ਡਾਈਵਰਸਿਟੀ ਨੂੰ ਮਜ਼ਬੂਤ ਕਰਦਾ ਹੈ। ਉਹਨਾਂ ਨੇ ਫੈਸਟੀਵਲ ਦੇ ਪ੍ਰਬੰਧਕਾਂ ਤੇ ਹਿੱਸਾ ਲੈਣ ਵਾਲਿਆਂ ਨੂੰ ਵਧਾਈ ਦਿੱਤੀ। ਰਾਸ਼ਟਰਪਤੀ, ਸੈਨੇਟਰਾਂ, ਕਾਂਗਰਸਮੈਨਾਂ ਤੇ ਮੇਅਰ ਵੱਲੋਂ ਦਿੱਤੇ ਪ੍ਰਸ਼ੰਸਾ ਵਾਲੇ ਸਾਈਟੇਸ਼ਨਾਂ ਨੂੰ ਪੜ੍ਹਿਆ ਗਿਆ ਤੇ ਧੰਨਵਾਦ ਵੀ ਕੀਤਾ ਗਿਆ। ਇਸ ਮੌਕੇ ਸਿੱਖ ਕਮਿਊਨਿਟੀ ਵੱਲੋਂ doctor Surinder Singh Gill, Ambassador for Peace America, Ayesha Khan, Democratic ਨੇਤਾ ਨੇ ਪਾਕਿਸਤਾਨ ਵੱਲੋਂ, ਰਘਬੀਰ ਗੋਇਲ ਵਾਈਟ ਹਾਊਸ ਨੇ ਹਿੰਦੂ ਕਮਿਊਨਿਟੀ, ਗੀ ਡਿਜ਼ੋਕਨ ਨੇ ਅਫਰੀਕਨ ਕਮਿਊਨਿਟੀ ਤੋਂ ਇਲਾਵਾ ਗਾਨਾ ਦੇ ਅੰਬੈਸਡਰ ਸ਼ਮੂਅਲ ਏ, ਮੈਰੀਲੈਂਡ ਸਟੇਟ ਸੈਨੇਟਰ ਕਲੇਰੈਂਸ ਲੈਮ ਤੋਂ ਇਲਾਵਾ ਹਜ਼ਾਰਾਂ ਸਰੋਤਿਆਂ ਨੇ ਚਾਈਨੀ ਫੈਸਟੀਵਲ ਦਾ ਆਨੰਦ ਮਾਣਿਆ। ਇਸ ਸਮੁੱਚੇ ਪ੍ਰੋਗਰਾਮ ਦੀ ਕਵਰੇਜ Sabrang TV ਦੇ CEO ਸਰਦਾਰ ਹਰਜੀਤ ਸਿੰਘ ਹੁੰਦਲ ਵੱਲੋਂ ਕੀਤੀ ਗਈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ, Sabrang TV ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਚਾਈਨੀਜ਼ ਕਮਿਊਨਿਟੀ ਨੇ ਆਪਣਾ ਫੈਸਟੀਵਲ ਜਿਹੜਾ ਆ ਵਾਸ਼ਿੰਗਟਨ ਡੀ ਸੀ ਕੈਪੀਟਲ ਹਿੱਲ ਦੇ ਬਿਲਕੁਲ ਹੀ ਸਾਹਮਣੇ ਮਨਾਇਆ ਔਰ ਮਨਾ ਰਹੇ ਨੇ ਔਰ ਆਉਣ ਵਾਲੇ ਸਮੇਂ 'ਚ ਵੀ ਮਨਾਉਣਗੇ। ਜਿਵੇਂ ਕਿ ਪਹਿਲਾਂ ਦੀ ਤਰ੍ਹਾਂ ਪੰਜਾਬੀ ਕਮਿਊਨਿਟੀ ਜਿਹੜੀ ਆ, ਇਹਦੇ ਵਿੱਚ ਵੀ ਅਸੀਂ ਆਪਣਾ ਯੋਗਦਾਨ ਪਾਉਂਦੇ ਆ। ਸਾਡੇ ਨਾਲ ਨੇ ਡਾਕਟਰ ਸਿੰਦਰ ਸਿੰਘ ਜੀ ਗਿੱਲ, Co-Chairman International Forum, Peace Ambassador of USA। ਇਹਨਾਂ ਨਾਲ ਗੱਲਬਾਤ ਕਰਦੇ ਆ। ਗਿੱਲ ਸਾਹਿਬ, ਅੱਜ ਤੁਸੀਂ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਚਾਈਨੀਜ਼ ਕਮਿਊਨਿਟੀ ਦੇ ਆਰਗੇਨਾਈਜ਼ਰ ਨੂੰ ਵਧਾਈ ਦਿੰਦਾ ਹੈ, ਉਹਨਾਂ ਦੇ ਪਾਰਟੀਸਪੈਂਟ ਨੂੰ ਵਧਾਈ ਦਿੰਦਾ ਹੈ, ਜਿਹੜੇ ਹਰ ਸਾਲ ਇੱਕ ਕਲਚਰ ਇਵੈਂਟ ਵਾਸ਼ਿੰਗਟਨ ਡੀ ਸੀ ਦੇ ਵਿੱਚ ਵਿਸ਼ਾਲ ਪੱਧਰ ਤੇ ਕਰਦੇ ਹਨ। ਇਹ ਬਹੁਤ ਹੀ ਅੱਛੀ ਗੱਲ ਹੈ। ਤੁਹਾਨੂੰ ਪਤਾ ਹੋਏਗਾ ਕਿ Bharat ਤੇ ਚਾਈਨਾ ਦਾ ਜਿਹੜਾ ਕਲਚਰ ਆ, ਆਲਮੋਸਟ ਸਿਮਿਲਰ ਹੈ। ਜਿਵੇਂ ਮਾਰਸ਼ਲ ਆਰਟ ਇਹਨਾਂ ਦਾ ਹੈ, ਸਾਡਾ ਮਾਰਸ਼ਲ ਆਰਟ ਮਿਲਦਾ ਹੈ। ਇਸੇ ਤਰ੍ਹਾਂ ਹੈ ਜਿਵੇਂ ਸਾਡਾ ਭੰਗੜਾ ਗਿੱਧਾ ਹੈ, ਇਹਨਾਂ ਦਾ ਲੋਕ ਨਾਚ ਜਿਹੜਾ ਸਾਡੇ ਨਾਲ ਮੈਚ ਕਰਦਾ ਹੈ। ਭਾਵੇਂ ਭਾਸ਼ਾਵਾਂ ਵੱਖੋ ਵੱਖਰੀਆਂ ਹਨ, ਪਰ ਇਹ ਜਿਹੜਾ ਕਲਚਰਲ ਫੰਕਸ਼ਨ ਹੈ, ਇਹ ਡਾਇਵਰਸਿਟੀ ਦਾ ਮੈਸੇਜ ਦੇ ਰਿਹਾ ਹੈ, ਸ਼ਾਂਤੀ ਦਾ ਮੈਸੇਜ ਦੇ ਰਿਹਾ ਹੈ, ਏਕੇ ਦੇ ਵਿੱਚ ਬਲ ਵਾਲਾ ਮੈਸੇਜ ਦਿੰਦਾ ਹੈ ਔਰ ਮਾਨਵਤਾ ਨੂੰ ਇਕਜੁੱਟ ਹੋ ਕੇ ਔਰ ਵਿਚਰਨ ਲਈ ਤਰਜੀਹ ਦਿੰਦਾ ਹੈ। ਔਰ ਮੈਂ ਤੇ ਇਹ ਕਹਾਂਗਾ, ਇਸ ਤਰ੍ਹਾਂ ਦੇ ਜਿਹੜੇ ਸਮਾਗਮ ਹੈ, ਕਲਚਰ ਇਵੈਂਟ ਹੈ, ਇਹ ਸਾਰੀਆਂ ਕਮਿਊਨਿਟੀਆਂ ਨੂੰ ਵਾਸ਼ਿੰਗਟਨ ਡੀ ਸੀ ਵਿੱਚ ਕਰਨੇ ਚਾਹੀਦੇ ਹਨ, ਕਿਉਂਕਿ ਇਹ ਵਰਲਡ ਦੀ ਰਾਜਧਾਨੀ ਹੈ ਔਰ ਇਸ ਰਾਜਧਾਨੀ ਤੋਂ ਜਿਹੜਾ ਸੁਨੇਹਾ ਜਾਂਦਾ ਹੈ, ਪੂਰੇ ਸੰਸਾਰ ਨੂੰ ਜਾਂਦਾ ਹੈ। ਔਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਸਿੱਖ ਕਮਿਊਨਿਟੀ ਨੂੰ ਮੈਂ ਸਿੱਖਸ ਆਫ DMV ਵੱਲੋਂ ਰਿਪਰੈਜ਼ੈਂਟ ਕਰ ਰਿਹਾ, as ambassador for peace represent ਕਰ ਰਿਹਾ, ਇੰਟਰਨੈਸ਼ਨਲ ਕੋ ਚੇਅਰ ਹੋਣ ਦੇ ਨਾਤੇ ਜਿਹੜਾ ਹੈ ਉਹ ਰਿਪਰੈਜ਼ੈਂਟ ਕਰ ਰਿਹਾ ਹਾਂ। ਸਾਡੇ ਨਾਲ ਇਸ ਇਵੈਂਟ ਨਾਲ ਸੰਬੰਧਿਤ ਆਰਗੇਨਾਈਜ਼ਰ ਕਰੀਨਾ ਹੂ, she is a chairperson of International Forum. She will say a few words. Come here.
Hello. Yes, I'm so happy, so honored today to have all the important people from all over the country. So this International Chinese Cultural Festival. And I would like to introduce my very dear friend, Cindy Robert Greens, and she is the chairperson for the board member for the Kennedy Center and the Smithsonian, and I would like her to say a few words. Thank you.
Thank you. Thank you for the warm welcome and congratulations to you on this wonderful event. It's beautiful. You couldn't have picked a better day for this. It's spectacular weather and your event is wonderful. I've walked throughout the whole thing and it is just an experience. So thank you so much for having me. And again, congratulations on such an incredible event.
Thank you, thank you.
I am Dr. Surinder Singh Gill, Chairman, Sikhs of DMV, and today we are at Capitol Hill, where the Chinese Culture Festival is going on. So we have VIP from state, White House. So I request first of all Mr. Gee to say a few words. He is the chairman of African Commission.
Okay, this is exactly what America is all about. This year is an amazing year, and we are all getting together to support our brother and sister for the Chinese community. And again, I'm the chair of the Continental African with the Maryland Democratic Party, and that's the role I'm playing here today, bringing all the African together for this event.
Great. Thank you, and happy to be here. My name is Senator Clarence Lam with the Maryland General Assembly. I'm the only Chinese American serving in the state Senate here in Maryland, and a real pleasure and honor to be here as part of the Washington Chinese Cultural Festival in D.C., to be able to bring so many members of our community to be able to share in our heritage, culture, music, and food. So really pleased to be able to support this wonderful event. Encourage folks to come out, and if you can't make it out this year, I'm sure you can come out next year as well. Thank you so much.
Good afternoon. My name is Kristen Mink, and I'm a Montgomery County, Maryland County Council member. And as the first Asian American County Council member in Montgomery County, it is truly my pleasure and honor to be here at the Chinese Cultural Festival in Washington, D.C. It's a beautiful day. It's wonderful to see people from all around the world, hailing from all different regions and representing all different places, coming together to support this wonderful event. So thank you to everybody who's here. If you're not here yet, come on down.
Good afternoon. Hi, everyone. I'm Julie Yang, serving on Montgomery County Board of Education. I'm the first women Asian American serving on the Board of Education. I'm very proud that we are all here to celebrate this diversity of our community. The fabric of Asian Americans and the Chinese Americans is an important fabric of our community. Let's promote cultural understanding, bridge our friendship.
ਜਿਵੇਂ ਡਾਕਟਰ ਸਾਹਿਬ, ਆਪਾਂ ਪਹਿਲੇ ਵੀ ਗੱਲ ਕਰ ਰਹੇ ਸੀਗੇ ਕਿ ਚਾਈਨਾ ਦੇ ਜਿਹੜੇ ਫੈਸਟੀਵਲ ਆ, ਇਹ ਸ਼ਾਂਤੀ ਦਾ ਪ੍ਰਤੀਕ ਨੇ। ਕੀ ਇੰਡੀਆ ਇਹੋ ਜਿਹੇ ਫੰਕਸ਼ਨ ਨਹੀਂ ਕਰ ਸਕਦਾ ਸਟਰੀਟ ਤੇ ਆ ਕੇ ਕਿ ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਸਾਡੇ ਭਾਰਤ ਦਾ ਕਲਚਰ ਕੀ ਹੈ, ਸਾਡੇ ਭਾਰਤ ਦੇ ਵਿੱਚ ਕਿੱਦਾਂ ਦੇ ਲੋਕ ਵੱਸਦੇ ਨੇ, ਅਸੀਂ ਇਹਨਾਂ ਲੋਕਾਂ ਨੂੰ ਦੱਸ ਨਹੀਂ ਸਕਦੇ?
ਬਿਲਕੁਲ ਹੁੰਦਲ ਸਾਹਿਬ, ਤੁਸੀਂ ਜਿਹੜੀ ਗੱਲ ਕਹੀ ਹੈ, ਇਹਦੇ ਨਾਲ ਮੈਂ ਸਹਿਮਤ ਹਾਂ, ਕਿਉਂਕਿ ਕੈਪੀਟਲ ਹਿੱਲ ਦੇ ਉੱਤੇ ਆਪਾਂ ਖੜ੍ਹੇ ਹਾਂ ਔਰ ਜਿੱਥੇ ਮੈਂ ਚਾਈਨੀਜ਼ ਕਮਿਊਨਿਟੀ ਨੂੰ ਵਧਾਈ ਦੇਣਾ, ਉੱਥੇ ਮੈਂ ਇੰਡੀਅਨ ਕਮਿਊਨਿਟੀ ਨੂੰ ਵੀ ਇਹ ਕਹਾਂਗਾ ਕਿ ਇਸ ਤਰ੍ਹਾਂ ਦੇ ਫੰਕਸ਼ਨ ਜਿਹੜੇ ਆ ਕੈਪੀਟਲ ਹਿੱਲ ਤੇ ਕਰਨੇ ਚਾਹੀਦੇ ਆ, ਜਿਹਦੇ ਨਾਲ ਸਾਡਾ ਜਿਹੜਾ ਵਿਰਸਾ ਹੈ, ਸਾਡਾ ਸੱਭਿਆਚਾਰ ਹੈ, ਉਹਨੂੰ ਪ੍ਰਫੁੱਲਤ ਕਰਨ ਵਾਸਤੇ, ਲੋਕਾਂ ਦੇ ਵਿੱਚ ਲਿਜਾਣ ਵਾਸਤੇ ਇਸ ਜਗ੍ਹਾ ਉੱਤੇ ਇਹੋ ਜਿਹੇ ਫੈਸਟੀਵਲ ਕਰਨਾ ਸਾਨੂੰ ਭਾਰਤੀਆਂ ਨੂੰ, ਪੰਜਾਬੀਆਂ ਨੂੰ ਬੜਾ ਜ਼ਰੂਰੀ ਹੈ, ਤਾਂ ਕਿ ਅਸੀਂ ਪੂਰੇ ਵਰਲਡ ਦੇ ਵਿੱਚ ਪੰਜਾਬੀਅਤ ਦਾ, ਹਿੰਦੁਸਤਾਨ ਦਾ, ਭਾਰਤ ਦਾ ਨਾਂ ਕਰ ਸਕੀਏ, ਕਿਉਂਕਿ ਭਾਰਤ ਜਿਹੜਾ ਹੈ, ਇਹ ਵੱਖ-ਵੱਖ ਸਟੇਟਾਂ ਦਾ ਇੱਕ ਸਮੂਹ ਹੈ। ਅਸਾਮੀ ਹੈ, ਬੰਗਾਲੀ ਹੈ, ਪੰਜਾਬੀ ਹੈ, ਗੁਜਰਾਤੀ ਹੈ। ਜਦੋਂ ਇਹਨਾਂ ਦਾ ਸਾਂਝਾ ਜਿਹੜਾ ਕਲਚਰਲ ਆ, ਉਹ ਇੱਕ ਜਗ੍ਹਾ ਤੇ ਅਸੀਂ ਕਰਾਂਗੇ ਤੇ ਉਹਦੇ ਨਾਲ ਮੈਸੇਜ ਜਿਹੜਾ ਹੈ ਉਹ ਡਾਇਵਰਸਿਟੀ ਦਾ ਜਾਏਗਾ, ਸ਼ਾਂਤੀ ਜਾਏਗਾ, ਏਕੇ ਦਾ ਜਾਏਗਾ। ਔਰ ਮੈਂ ਜਿੱਥੇ ਚਾਈਨੀਜ਼ ਕਮਿਊਨਿਟੀ ਨੂੰ ਵਧਾਈ ਦੇਣਾ, ਉੱਥੇ ਮੈਂ ਭਾਰਤੀ ਕਮਿਊਨਿਟੀ ਨੂੰ ਵੀ ਕਹਾਂਗਾ ਕਿ ਅਸੀਂ ਹੰਭਲਾ ਮਾਰੀਏ ਔਰ ਕੈਪੀਟਲ ਹਿੱਲ ਤੇ ਇਸ ਤਰ੍ਹਾਂ ਦਾ ਸਮਾਗਮ ਕਰੀਏ।
ਡਾਕਟਰ ਸਾਹਿਬ, ਜਿਵੇਂ ਆਪਾਂ ਦੇਖਿਆ ਜਾਏ ਕਿ ਭਾਰਤ ਦੀ ਸੱਭਿਅਤਾ ਬਹੁਤ ਅਮੀਰ ਹੈ, ਭਾਰਤ ਦਾ ਕਲਚਰ ਜਿਹੜਾ ਬਹੁਤ ਅਮੀਰ ਆ, ਉੱਥੋਂ ਦੇ ਲੋਕ dance, folk dance, folk song, ਇਕੱਲੇ ਪੰਜਾਬ ਦੇ ਨਾ ਕਹੀਏ, ਹਰਿਆਣੇ ਦੇ, ਹਿਮਾਚਲ ਦੇ, ਰਾਜਸਥਾਨ ਦੇ, ਬੜੀ ਕਲਾ ਆ, ਹੋਰਨਾਂ ਸਟੇਟਾਂ 'ਚ ਵੀ ਬੜੀ ਕਲਾ ਆ। ਕਿ ਉਸ ਕਲਾ ਨੂੰ ਨਿਖਾਰਨ ਵਾਸਤੇ ਅਸੀਂ ਅਮਰੀਕਾ ਦੇ ਕਿਸੇ ਸ਼ਹਿਰ 'ਚ, ਵੱਡੇ ਸ਼ਹਿਰ 'ਚ, ਜਿਵੇਂ ਕਿ ਆਪਾਂ ਤਰਜੀਹ ਇਹੋ ਕਰਾਂਗੇ ਕੈਪੀਟਲ ਹਿੱਲ ਦੇ ਲਾਗੇ, ਉਹਨਾਂ ਦਾ ਕੋਈ ਪ੍ਰੋਗਰਾਮ ਇੰਡੀਅਨ ਗਵਰਨਮੈਂਟ ਵੱਲੋਂ ਨਹੀਂ ਉਲੀਕਿਆ ਜਾ ਸਕਦਾ?
ਦੇਖੋ, ਪਿੱਛੇ ਜਿਹੇ ਸ਼੍ਰੀ ਸ਼੍ਰੀ ਜਿਹੜੇ ਹਿੰਦੁਸਤਾਨ ਦੇ ਪ੍ਰੀਸਟ ਹੋਏ ਆ, ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਲੇਕਿਨ ਉਹਦੇ ਵਿੱਚ ਕਾਫੀ ਗੱਲਾਂ ਮਿਸ ਸਨ, ਕਿਉਂਕਿ ਉਹਨੇ ਪੂਰੇ ਭਾਰਤ ਨੂੰ ਕਵਰ ਨਹੀਂ ਕੀਤਾ, ਸਿਰਫ ਆਪਣੇ ਤੱਕ ਸੀਮਿਤ ਰਹਿਣ ਲਈ ਉਹਨਾਂ ਨੇ ਉਹ ਸਮਾਗਮ ਕੀਤਾ ਹੈ। ਮੈਂ ਤੇ ਇਹ ਕਹਾਂਗਾ ਕਿ ਇੱਕ ਡਾਇਵਰਸਿਟੀ ਦਾ ਮੈਸੇਜ ਦੇਣ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਸੰਸਥਾ ਦੇ ਰਾਹੀਂ ਇਹੋ ਜਿਹਾ ਸਮਾਗਮ ਉਲੀਕਣਾ ਚਾਹੀਦਾ ਔਰ ਸਾਡੀ ਕੋਸ਼ਿਸ਼ ਰਹੇਗੀ ਕਿ South Asian Commission cultural heritage ਮਨਾਉਣ ਵਾਸਤੇ ਦਸੰਬਰ 'ਚ ਕੋਸ਼ਿਸ਼ ਕਰ ਰਿਹਾ ਹੈ ਵੀ ਉਹ ਸਮਾਗਮ ਜਿਹੜਾ ਹੈ ਕੈਪੀਟਲ ਹਿੱਲ ਤੇ ਕਰਕੇ ਜਿਹੜਾ ਹੈ ਹਿੰਦੁਸਤਾਨ ਦਾ ਕਲਚਰ ਜਿਹੜਾ ਹੈ ਉਹਨੂੰ ਪ੍ਰਗਟ ਕਰਕੇ ਦੁਨੀਆ ਦੇ ਵਿੱਚ ਵਿਸਤਾਰ ਪੂਰਵਕ ਜਾਣਕਾਰੀ ਦਿੱਤੀ ਜਾਵੇ।
ਦੇਖੋ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਧਿਆਨ ਵਿੱਚ ਲਿਆਉਣੀਆਂ ਪੈਣੀਆਂ ਨੇ ਔਰ ਮੀਡੀਆ ਜਿਹੜਾ ਹਮੇਸ਼ਾ ਕੋਸ਼ਿਸ਼ ਕਰਦਾ ਆ ਇਹਨਾਂ ਗੱਲਾਂ ਨੂੰ ਹਿੰਦੁਸਤਾਨ ਦੀ ਸਰਕਾਰ ਤੱਕ ਪਹੁੰਚਾਇਆ ਜਾਏ, ਕਿਉਂਕਿ ਜਿੱਥੇ ਅਸੀਂ ਹੋਰਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹਾਂ, ਰਾਜਨੀਤੀ ਨੂੰ ਮੁੱਖ ਰੱਖਦੇ ਹਾਂ, ਕਿਉਂ ਨਹੀਂ ਅਸੀਂ ਕਲਚਰ ਨੂੰ ਮੁੱਖ ਰੱਖ ਕੇ ਅਸੀਂ ਲੋਕਾਂ ਨੂੰ, ਦੁਨੀਆ ਨੂੰ ਦੱਸ ਸਕੀਏ ਕਿ ਸਾਡਾ ਅਮੀਰ ਵਿਰਸਾ ਕੀ ਆ। ਦੋਸਤੋ, ਵੇਖਦੇ ਰਹਿਣਾ Sab Rang TV.